ਧਰਨਾ, ਧਰਨਾ, ਧਰਨਾ। MLA sheetal ਅੰਗੁਰਾਲ ਦੇ ਪਰਿਵਾਰ ਨਾਲ ਹੋਈ ਲੁੱਟ ਤੋਂ ਬਾਅਦ ਇਸ ਸ਼ਿਵ ਸੈਨਾ ਲੀਡਰ ਨੇ ਲਾਤਾ ਧਰਨਾ, ਪਰ ਕਿਸ ਦੇ ਖਿਲਾਫ ਲਾਇਆ ਧਰਨਾ, ਤੁਹਾਨੂੰ ਸਮਝ ਆਂਦੀ ਹੈ ਤੇ ਸਮਝੋ।
ਆਮ ਲੋਕਾਂ ਦੇ ਸਮਰਥਨ 'ਚ ਖੜੇ ਆ ਜੀ। ਜਿਹੜੇ ਆਮ ਲੋਕਾਂ ਨਾਲ ਲੁੱਟ ਹੋ ਰਹੀ ਆ, ਜਿਹੜੇ ਆਮ ਪਬਲਿਕ ਨਾਲ ਲੁੱਟ ਹੋ ਰਹੀ ਆ, ਜਿਹੜੇ ਆਏ ਦਿਨ ਆਮ ਲੋਕ ਜਿਹੜੇ ਇਸ ਵੇਲੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ, ਜਿਨ੍ਹਾਂ ਦੀ ਪੁਲਿਸ ਸੁਣਵਾਈ ਨਹੀਂ ਕਰ ਰਹੀ, ਪੁਲਿਸ ਸੁਣਵਾਈ ਨਹੀਂ ਕਰ ਰਹੀ, ਪੁਲਿਸ ਸੁਣਵਾਈ ਨਹੀਂ ਕਰ ਰਹੀ, ਜਿਨ੍ਹਾਂ ਨੂੰ ਇੱਕ ਇੱਕ ਹਫਤਾ ਹੋ ਗਿਆ ਜਾ ਕੇ ਕੰਪਲੇਂਟਾਂ ਲੈ ਕੇ ਥਾਣਿਆਂ 'ਚ ਜਾ ਰਹੇ ਆ, ਇਹਨਾਂ ਲੋਕਾਂ ਦੇ ਹੱਕ 'ਚ ਆਏ ਆ ਕਿ
ਚਲੋ ਜਿਹੜੀ ਐਮਐਲਏ
ਪੁਲਿਸ ਸੁਣਵਾਈ ਨਹੀਂ ਕਰ ਰਹੀ, ਇਹ ਕਹਿ ਰਹੇ ਨੇ ਸ਼ਿਵ ਸੈਨਾ ਹਿੰਦ ਦੇ ਨੇਤਾ ਇਸ਼ਾਂਤ ਸ਼ਰਮਾ।
ਦੇਖੋ, ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਜਿਹੜੇ ਸਵਪਨ ਸ਼ਰਮਾ ਜੀ ਇਸ ਵੇਲੇ ਬਹੁਤ ਵਧੀਆ ਕਾਰਜ ਕਰ ਰਹੇ ਆ, ਇਸ ਵੇਲੇ ਬਹੁਤ ਵਧੀਆ ਕਾਰਜ ਕਰ ਰਹੇ ਆ, ਇਸ ਵੇਲੇ ਬਹੁਤ ਵਧੀਆ ਕਾਰਜ ਕਰ ਰਹੇ ਆ।
ਪਰ ਆ ਕੀ ਅਚਾਨਕ ਯੂ ਟਰਨ, ਨਾਲ ਹੀ ਕਹਿਣ ਲੱਗ ਪਏ ਕਿ ਪੁਲਿਸ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਪਰ ਜੇਕਰ ਉਹ ਵਧੀਆ ਕੰਮ ਕਰ ਰਹੇ ਨੇ ਤੇ ਇਹ ਪ੍ਰਦਰਸ਼ਨ ਕਿਉਂ?
ਸਾਡੇ ਜਲੰਧਰ ਸ਼ਹਿਰ ਦੇ ਐਮਐਲਏ ਸਾਹਿਬ ਔਰ ਜਲੰਧਰ ਸ਼ਹਿਰ ਦੇ ਐਮਪੀ ਸਾਹਿਬ ਸ਼੍ਰੀ ਸੁਸ਼ੀਲ ਰਿੰਕੂ ਜੀ ਔਰ ਸ਼ੀਤਲ ਅੰਗੁਰਾਲ ਜੀ ਵਧੀਆ ਕਾਰਜ ਕਰ ਰਹੇ ਆ, ਵਧੀਆ ਕਾਰਜ ਕਰ ਰਹੇ ਆ, ਵਧੀਆ ਕਾਰਜ ਕਰ ਰਹੇ ਆ।
ਲੋ ਜੀ, ਐਮਪੀ ਸਾਹਿਬ ਤੇ ਐਮਐਲਏ ਸਾਹਿਬ ਉਹ ਵੀ ਵਧੀਆ ਕੰਮ ਕਰ ਰਹੇ ਨੇ, ਪਰ ਫਿਰ ਵੀ ਪ੍ਰਦਰਸ਼ਨ।
ਸ਼ਰੇਆਮ ਸ਼ਹਿਰ ਦੇ ਵਿੱਚ ਵਾਰਦਾਤਾਂ ਜਿਹੜੀਆਂ, ਉਹਨੂੰ ਨੱਥ ਨਹੀਂ ਪੈ ਰਹੀ, ਉਹਨੂੰ ਨੱਥ ਨਹੀਂ ਪੈ ਰਹੀ, ਉਹਨੂੰ ਨੱਥ ਨਹੀਂ ਪੈ ਰਹੀ।
ਇੱਕ ਪਾਸੇ ਪੁਲਿਸ ਕਮਿਸ਼ਨਰ ਦੀਆਂ ਤਾਰੀਫਾਂ ਤੇ ਦੂਸਰੇ ਪਾਸੇ ਕਹਿ ਰਹੇ ਨੇ ਕਿ ਸ਼ਹਿਰ 'ਚ ਕ੍ਰਾਈਮ 'ਚ ਨੱਥ ਨਹੀਂ ਪੈ ਰਹੀ। ਪਰ ਇਸ ਧਰਨੇ ਤੋਂ ਲੱਗ ਰਿਹਾ ਹੈ ਕਿ ਇਹਨਾਂ ਨੂੰ ਐਮਐਲਏ ਸਾਹਿਬ ਦੇ ਪਰਿਵਾਰ ਦੀ ਕੁਝ ਬਾਹਲੀ ਚਿੰਤਾ ਹੋ ਗਈ।
ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਨੇ, ਉਹਨਾਂ ਦੇ ਬੱਚੇ ਸਾਡੇ ਭਤੀਜੇ ਨੇ। ਅਗਰ ਐਮਐਲਏ ਸਾਹਿਬ ਦੇ ਬੱਚਿਆਂ ਦੇ ਉੱਤੇ ਅਟੈਕ ਹੁੰਦਾ ਤਾਂ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸ਼ਿਵ ਸੈਨਾ ਜਿਹੜੀ ਹਿੰਦ ਤੇ ਸ਼ਿਵ ਸੈਨਾ ਹਿੰਦੂ ਟਕਸਾਲੀ ਇਹਦਾ ਕੜਾ ਵਿਰੋਧ ਕਰਨ ਵਾਸਤੇ ਰੋਡ ਤੇ ਆਈ ਹੈ।
ਤੁਸੀਂ ਇਹੀ ਜਗ੍ਹਾ ਕਿਉਂ ਚੁਣੀ ਜੀ, ਜੇ ਐਸੀ ਜਗ੍ਹਾ ਤੇ ਤੁਸੀਂ ਖੜੇ ਹੋਏ ਹੋ?
ਕਿਉਂਕਿ ਇਸੇ ਜਗ੍ਹਾ ਦੇ ਉੱਤੇ ਐਮਐਲਏ ਸਾਹਿਬ ਦੇ ਬੱਚਿਆਂ ਦੇ ਉੱਤੇ ਅਟੈਕ ਹੋਣ ਲੱਗਾ ਸੀ। ਅਗਰ ਕੱਲ ਨੂੰ ਕੋਈ ਬਹੁਤ ਵੱਡੀ ਘਟਨਾ ਐਮਐਲਏ ਸਾਹਿਬ ਦੇ ਬੱਚਿਆਂ ਨਾਲ ਘਟ ਜਾਂਦੀ, ਉਹਦਾ ਜ਼ਿੰਮੇਵਾਰ ਕੌਣ? ਪੰਜਾਬ ਦਾ ਸੀਐਮ, ਪੰਜਾਬ ਦਾ ਡੀਜੀਪੀ ਜਾਂ ਜਲੰਧਰ ਦਾ ਪੁਲਿਸ ਕਮਿਸ਼ਨਰ ਜਾਂ ਜਲੰਧਰ ਦਾ ਪੁਲਿਸ ਕਮਿਸ਼ਨਰ ਜਾਂ ਜਲੰਧਰ ਦਾ ਪੁਲਿਸ ਕਮਿਸ਼ਨਰ, ਕੌਣ ਜ਼ਿੰਮੇਵਾਰ ਆ?
ਲੋ ਜੀ, ਇੱਥੇ ਫੇਰ ਜਲੰਧਰ ਦੇ ਪੁਲਿਸ ਕਮਿਸ਼ਨਰ ਤੇ ਸਵਾਲ ਚੱਕ।
ਅੱਜ ਪੰਜਾਬ ਦੇ ਹਿੰਦੂ ਲੀਡਰਾਂ ਨੂੰ ਅਣਦੇਖਾ ਕੀਤਾ ਜਾ ਰਿਹਾ।
ਇੱਥੋਂ ਤੱਕ ਤਾਂ ਗੱਲ ਸਮਝ ਨਹੀਂ ਆਈ ਕਿ ਇਹ ਧਰਨਾ
ਇਸ਼ਾਂਤ ਜੀ, ਹੁਣ ਤੁਸੀਂ ਕੀ ਇੱਥੇ ਪਹਿਰਾ ਦੇਣ
ਪੰਜਾਬ
ਲੱਗਾ ਤੇ
ਆਏ ਹੋ?
ਦੇ ਪੰਜਾਬ ਦੇ ਵਿੱਚ ਇਸ ਵੇਲੇ ਜੋ ਜਲੰਧਰ ਸ਼ਹਿਰ ਦਾ ਮਾਹੌਲ ਆ, ਤੁਸੀਂ ਕੌਣ ਜ਼ਿੰਮੇਵਾਰ ਆ?
ਕਿਉਂ ਲੱਗਾ, ਪਰ ਅਗਲੀ ਗੱਲ ਸੁਣੋ, ਸ਼ਾਇਦ ਤੁਹਾਨੂੰ ਕੁਝ ਸਮਝ ਆ ਜਾਵੇ।
ਅੱਜ ਪੰਜਾਬ ਦੇ ਹਿੰਦੂ ਲੀਡਰਾਂ ਨੂੰ ਅਣਦੇਖਾ ਕੀਤਾ ਜਾ ਰਿਹਾ, ਅਣਦੇਖਾ ਕੀਤਾ ਜਾ ਰਿਹਾ, ਅਣਦੇਖਾ ਕੀਤਾ ਜਾ ਰਿਹਾ।
ਲੋ ਜੀ, ਗੱਲ ਪੰਜਾਬ ਦੇ ਹਿੰਦੂਆਂ ਲੀਡਰਾਂ ਤੱਕ ਪਹੁੰਚ ਗਈ ਕਿ ਉਹਨਾਂ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ।
ਰੋਜ਼ ਡੇਲੀ ਵਾਰਦਾਤਾਂ ਕੋਈ ਨਾ ਕੋਈ ਹੋ ਰਹੀਆਂ ਆ। ਪੀਸੀਆਰ ਦੀ ਟੀਮ ਜਾ ਰਹੀ ਹੈ, ਇਹ ਇੱਕ ਪੀਸੀਆਰ ਦੀ ਟੀਮ ਇੱਕ ਜਮੈਟਰੀ ਬਾਕਸ ਹੈ, ਇਹ ਜਾ ਕੇ ਕਿਤੇ ਨਾ ਕਿਤੇ ਖੜਾ ਹੋ ਕੇ ਰਾਤ ਨੂੰ ਆਪਣਾ ਆਰਾਮ ਨਾਲ ਚੈਨ ਦੀ ਨੀਂਦ ਸੋਣਾ।
ਜੀ।
ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਕਿ ਕਿਸੇ ਦਾ ਕੋਈ ਪਰਸ ਖੋਇਆ ਗਿਆ।
ਨਹੀਂ, ਹੁਣ ਤੁਸੀਂ ਰਾਤ ਪੂਰੀ ਪਹਿਰਾ ਦਿਓਗੇ ਜਿਵੇਂ ਇੱਥੇ ਪੁਲਿਸ ਹੈ ਨਹੀਂ, ਤੁਸੀਂ ਕਹਿੰਦੇ ਹੋ?
ਅਸੀਂ ਦੇਖੋ, ਕੱਲ ਐਡੀ ਵੱਡੀ ਵਾਰਦਾਤ ਹੋਈ, ਪ੍ਰਸ਼ਾਸਨ ਦਾ ਕੰਮ ਆ ਕਿ ਇਸ ਜਗ੍ਹਾ ਦੇ ਉੱਤੇ ਆ ਕੇ ਕੋਈ ਨਾ ਕੋਈ ਆਪਣੇ ਇੱਕ ਦੋ ਮੁਲਾਜ਼ਮ ਖੜੇ ਕਰਨੇ। ਅੱਜ ਤਾਂ ਇਹ ਵਾਰਦਾਤ ਕੱਲ ਐਮਐਲਏ ਸਾਹਿਬ ਦੇ ਬੇਟੇ ਨਾਲ ਹੋਈ, ਫਿਰ ਵੀ ਕੋਈ ਪਹਿਰਾ ਨਹੀਂ। ਅਗਰ ਇਹ ਆਮ ਬੰਦੇ ਨਾਲ ਕਿਤੇ ਵਾਰਦਾਤ ਹੋ ਜਾਂਦੀ ਹੈ ਤੇ ਫਿਰ ਪ੍ਰਸ਼ਾਸਨ ਤਾਂ ਇਹਦਾ ਮਤਲਬ ਸੁਣਵਾਈ ਤਾਂ ਬਹੁਤ ਦੂਰ ਦੀ ਗੱਲ ਆ, ਸੁਣਵਾਈ ਤਾਂ ਬਹੁਤ ਦੂਰ ਦੀ ਗੱਲ ਆ, ਪ੍ਰਸ਼ਾਸਨ ਤਾਂ ਇਹਦੇ ਵਿੱਚ ਬਿਲਕੁਲ ਬਿਲਕੁਲ ਵੀ ਨਲਾਇਕ ਸਾਬਿਤ ਹੋਊਗਾ।
ਹੂੰ ਜੀ।
ਕਿਉਂਕਿ ਇਹ ਜਿਹੜੀ ਘਟਨਾ ਆ, ਇਹ ਸਾਡੇ ਜਲੰਧਰ ਵੈਸਟ ਦੇ ਐਮਐਲਏ ਸਾਹਿਬ ਦੀ ਫੈਮਿਲੀ, ਕਿਉਂਕਿ ਸਾਡੀ ਵੀ ਫੈਮਿਲੀ ਆ ਉਹ, ਐਮਐਲਏ ਸਾਹਿਬ ਦੇ ਬੇਟੇ ਦੇ ਨਾਲ ਇਹ ਘਟਨਾ ਵਾਪਰੀ ਹੈ ਔਰ ਅਸੀਂ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅੱਜ ਉਹਨਾਂ ਨਾਲ ਵਰਤੀ ਹੈ, ਕੱਲ ਨੂੰ ਸਾਡੇ ਨਾਲ ਵੀ ਵਾਪਰ ਸਕਦੀ ਹੈ।
ਨਹੀਂ ਸ਼ਾਨ ਜੀ, ਸਾਡਾ ਇਹ ਸਵਾਲ ਹੈ ਜੀ, ਤੁਸੀਂ ਗੱਲ ਤਾਂ ਕਰ ਰਹੇ ਹੋ ਕਿ ਪਹਿਰਾ ਜਿਹੜਾ ਕਦੋਂ ਤੱਕ ਦਿੱਤਾ ਜਾਏਗਾ, ਜਦੋਂ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਕੋਈ ਐਕਸ਼ਨ ਲੈਂਦੀ?
ਇਹ ਪ੍ਰਸ਼ਾਸਨ ਜਦ ਤੱਕ ਐਕਸ਼ਨ ਨਹੀਂ ਲੈ ਰਿਹਾ, ਜਦ ਤੱਕ ਪ੍ਰਸ਼ਾਸਨ ਇੱਥੇ ਆਂਦਾ ਨਹੀਂ, ਉਦ ਤੱਕ ਸ਼ਿਵ ਸੈਨਾ ਹਿੰਦ ਤੇ ਸ਼ਿਵ ਸੈਨਾ ਹਿੰਦੂ ਟਕਸਾਲੀ ਦੀ ਸਾਰੀ ਟੀਮ ਇੱਥੇ ਖੜੀ ਹੈ। ਔਰ ਜਿਹੜੇ ਦੋਸ਼ੀ ਦੋ ਜਿਹੜੇ ਬਾਕੀ ਪੈਂਡਿੰਗ ਨੇ, ਕਿਉਂਕਿ ਇੱਕ ਦੋਸ਼ੀ ਐਮਐਲਏ ਸਾਹਿਬ ਨੇ ਖੁਦ ਫੜਵਾਇਆ, ਦੋ ਦੋਸ਼ੀ ਪੈਂਡਿੰਗ ਨੇ। ਜਿਹੜੇ ਦੋਸ਼ੀ ਅਗਰ ਨਹੀਂ ਫੜੇ ਜਾਂਦੇ ਤੇ ਕੱਲ ਨੂੰ ਬਹੁਤ ਵੱਡਾ ਸੰਘਰਸ਼ ਜਿਹੜਾ ਬਬਰੀਕ ਚੌਂਕ ਦੇ ਵਿੱਚ ਕੀਤਾ ਜਾਊਗਾ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਪਰਿਵਾਰ ਦੇ ਜੀਅ ਨੂੰ ਇੱਕ ਦੋ ਚਾਰ ਹਜ਼ਾਰ ਪੰਜ ਹਜ਼ਾਰ ਬਦਲੇ ਉਹਨੇ ਉਹਦੇ ਕੋਲ ਪੈਸੇ ਖੋਹੇ ਜਾਣ, ਉਹਦਾ ਮੋਟਰਸਾਈਕਲ ਖੋਇਆ ਜਾਵੇ, ਉੱਤੇ ਕੋਈ ਇਹੋ ਜਿਹੀ ਵਾਰਦਾਤ ਹੋਵੇ।
ਨਹੀਂ, ਜਿਹੜੇ ਬੰਦੇ ਜਿਹੜੇ ਬੰਦੇ
ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਲਈ ਨਹੀਂ ਲਿਆਂਦੀ ਕਿ ਪੰਜਾਬ ਦੇ ਵਿੱਚ,
ਨਹੀਂ, ਇੱਕ ਗੱਲ ਸਵਾਲ ਹੈ, ਜਿਹੜੇ ਬੰਦੇ, ਸ਼ਾਨ ਜੀ ਸਵਾਲ ਤਾਂ ਸੁਣ ਲਓ, ਜਿਹੜੇ ਬੰਦੇ ਰਾਤ ਲੁੱਟਾਂ ਖੋਹਾਂ ਕਰਦੇ ਆ, ਗਰੀਬ ਕੋਈ ਸਵੀਗੀ ਵਾਲੇ ਨੂੰ ਲੁੱਟ ਰਿਹਾ, ਕੋਈ ਜੋਮੈਟੋ ਵਾਲੇ ਨੂੰ ਲੁੱਟ ਰਿਹਾ, ਕੋਈ ਈ ਰਿਕਸ਼ੇ ਵਾਲੇ ਨੂੰ ਲੁੱਟ ਰਿਹਾ, ਕੋਈ ਪਰਿਵਾਰ ਘਰੋਂ ਜਾ ਰਿਹਾ, ਕੋਈ ਫੰਕਸ਼ਨ ਤੋਂ ਘਰ ਜਾ ਰਿਹਾ, ਉਹਨਾਂ ਨੂੰ ਲੁੱਟ ਰਿਹਾ, ਸ਼ਾਇਦ ਇਹਨਾਂ ਨੂੰ ਨਹੀਂ ਪਤਾ ਸੀ ਕਿ ਐਮਐਲਏ ਸਾਹਿਬ ਦੀ ਗੱਡੀ ਹੈ, ਕੋਈ ਹੋਰ ਨੋਰਮਲ ਗੱਡੀ ਸਮਝ ਕੇ ਰੋਕੀ ਹੋਊਗੀ।
ਕੋਈ ਈ ਰਿਕਸ਼ੇ ਵਾਲੇ ਨੂੰ ਲੁੱਟ ਰਹੇ। ਪਰ ਤੁਸੀਂ ਇਹ ਦੇਖੋ ਕਿ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਆ।
ਦੇਖੋ ਪੁਲਿਸ ਪੁ- ਪੁਲਿਸ ਪੁਲਿਸ ਸਾਰੀ ਦਿਹਾੜੀ ਜਿਹੜੀ ਹੈ ਨਗਰ ਨਿਗਮ ਦੇ ਕੰਮ 'ਚ ਲਾਤੀ ਹੈ, ਜਿਹੜੇ ਲੋਕਾਂ ਦੀਆਂ ਰੇਹੜੀਆਂ ਚਕਾਨ ਤੇ ਲਾਤੀ ਹੈ।
ਜੀ। ਹੂੰ
ਸਾਰੀ ਦਿਹਾੜੀ ਤਾਂ ਪੁਲਿਸ ਲੋਕਾਂ ਦੀ ਰੇਹੜੀਆਂ ਚਕਾਨ ਤੇ ਲੱਗ ਗਈ ਹੈ। ਪੁਲਿਸ ਨੇ ਡਿਊਟੀ ਕਿੱਥੇ ਕਰਨੀ ਹੈ? ਸਵੇਰ ਤੋਂ ਲੈ ਕੇ ਪੁਲਿਸ ਸ਼ਾਮ ਤੱਕ ਰੇਹੜੀਆਂ ਚਕਾਂਦੀ ਪਈ ਹੈ, ਡਿਊਟੀ ਕਿੱਥੋਂ ਕਰੂਗੀ? ਜਿਹੜਾ ਕੰਮ ਕਾਰਪੋਰੇਸ਼ਨ ਦਾ ਉਹ ਕਾਰਪੋਰੇਸ਼ਨ ਕਰੇ, ਕਿਉਂਕਿ ਸਰਕਾਰ ਹੈ ਨਾ ਜਿਹੜੀ ਗਰੀਬ ਮਾਰੂ ਨੀਤੀ ਤੇ ਸ਼ੁਰੂ ਹੋ ਗਈ ਹੈ।
ਜੀ।
ਜਿਹੜੀ ਗਰੀਬ ਮਾਰੀ ਨੀਤੀ ਹੈ, ਲੋਕਾਂ ਦੀ ਰੇਹੜੀ ਫੜੀਆਂ, ਗਰੀਬ ਬੰਦੇ ਨੇ ਮਾਰੂ, ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਤਾਂ ਚੁਣੀ ਸੀ ਕਿ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਨੂੰ ਜਿਹੜਾ ਰੋਜ਼ਗਾਰ ਮਿਲੇ, ਲੇਕਿਨ
ਬੰਟੀ ਜੀ, ਜਿਹੜਾ ਅੱਜ ਘਿਰਾਵ ਕੀਤਾ ਗਿਆ ਵਾ, ਐਮਐਲਏ ਸਾਹਿਬ ਦੇ ਘਰ ਦਾ ਜਾਂ ਦਫ਼ਤਰ ਦਾ ਕੀਤਾ ਗਿਆ ਜਾਂ ਜਾਂ ਕਿ ਵੈਸੇ ਕੀਤਾ ਗਿਆ?
ਅਸੀਂ ਕਿਸੇ ਦਾ ਘਰਾਵ ਨਹੀਂ ਕੀਤਾ।
ਇਹ ਤੁਹਾਨੂੰ
ਅਸੀਂ ਜਿਹੜੀ ਆ ਜਿਹੜੀ ਕ- ਲੁੱਟ ਹੋਈ ਐਮਐਲਏ ਸਾਹਿਬ ਦੇ ਮੁੰਡੇ ਨਾਲ, ਦੇਖੋ, ਬਿਲਕੁਲ ਬਿਲਕੁਲ,
ਇਹ ਤੁਸੀਂ ਐਮਐਲਏ ਸਾਹਿਬ ਦਾ ਸਮਰਥਨ ਦੇਣ ਆਏ ਜੀ?
ਨਹੀਂ, ਅਸੀਂ ਸਮਰਥਨ ਦੇ ਨਾਲ ਨਾਲ ਆਮ ਲੋਕਾਂ ਦੇ ਸਮਰਥਨ 'ਚ ਖੜੇ ਆ,
ਅਸੀਂ ਐਮਐਲਏ ਸਾਹਿਬ ਦਾ ਵੀ ਸਮਰਥਨ ਦਿੰਨੇ ਆ ਔਰ ਸਾਰੇ
ਜੀ।
ਜਿਹੜੇ ਆਮ ਲੋਕਾਂ ਨਾਲ ਲੁੱਟ ਹੋ ਰਹੀ ਆ, ਜਿਹੜੇ ਆਮ ਪਬਲਿਕ ਨਾਲ ਲੁੱਟ ਹੋ ਰਹੀ ਆ, ਜਿਹੜੇ ਆਏ ਦਿਨ ਆਮ ਲੋਕ ਜਿਹੜੇ ਇਸ ਵੇਲੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ, ਜਿਨ੍ਹਾਂ ਦੀ ਪੁਲਿਸ ਸੁਣਵਾਈ ਨਹੀਂ ਕਰ ਰਹੀ, ਪੁਲਿਸ ਸੁਣਵਾਈ ਨਹੀਂ ਕਰ ਰਹੀ, ਪੁਲਿਸ ਸੁਣਵਾਈ ਨਹੀਂ ਕਰ ਰਹੀ,
ਚਲੋ ਜਿਹੜੀ ਪਾਰਟੀ ਦੇ ਮਤਲਬ, ਲੇਕਿਨ ਐਮਐਲਏ ਸਾਹਿਬ ਦੀ ਵੀ ਜਿਹੜੀ
ਪੁਲਿਸ ਤੇ ਸਵਾਲ ਕਿ ਪੁਲਿਸ ਸੁਣਵਾਈ ਨਹੀਂ ਕਰ ਰਹੀ, ਕੁਝ ਜ਼ਿਆਦਾ ਹੀ ਹੋ ਗਿਆ ਪੁਲਿਸ ਦੇ ਖਿਲਾਫ।
ਹੂੰ
ਜਿਨ੍ਹਾਂ ਨੂੰ ਇੱਕ ਇੱਕ ਹਫਤਾ ਹੋ ਗਿਆ ਜਾ ਕੇ ਕੰਪਲੇਂਟਾਂ ਲੈ ਕੇ ਥਾਣਿਆਂ 'ਚ ਜਾ ਰਹੇ ਆ। ਇਹਨਾਂ ਲੋਕਾਂ ਦੇ ਹੱਕ 'ਚ ਆਏ ਆ ਕਿ ਜੇ ਐਮਐਲਏ ਸਾਹਿਬ ਦੇ ਬੱਚੇ, ਐਮਐਲਏ ਸਾਹਿਬ ਦਾ ਪਰਿਵਾਰ ਸੇਫ ਨਹੀਂ ਤੇ ਆਮ ਜਨਤਾ, ਆਮ ਲੋਕ ਕਿੱਦਾਂ ਸੇਫ ਹੋਣਗੇ?
ਨਹੀਂ, ਜਿਹੜਾ ਕ੍ਰਾਈਮ ਰੇਟ ਦਿਨੋਂ ਦਿਨ ਜਿਹੜਾ
ਪੁਲਿਸ ਦੇ ਖਿਲਾਫ ਇੰਨਾ ਕੁਝ ਕਹਿਤਾ, ਚਲੋ ਅਚਾਨਕ ਯੂ ਟਰਨ ਹੋਇਆ। ਹੁਣ ਸੁਣਾਉਂਦੇ ਆ ਪੁਲਿਸ ਕਮਿਸ਼ਨਰ ਦੀਆਂ ਤਾਰੀਫਾਂ।
ਉਹ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਜਿਹੜੇ ਸਵਪਨ ਸ਼ਰਮਾ ਜੀ, ਇਸ ਵੇਲੇ ਬਹੁਤ ਵਧੀਆ ਕਾਰਜ ਕਰ ਰਹੇ ਆ।
ਹੂੰ
ਪਿਛਲੇ ਦਿਨ ਵੀ ਉਹਨਾਂ ਨੇ ਕੁਛ ਇੱਕ ਇਮੀਗ੍ਰੇਸ਼ਨ ਏਜੰਟ ਦੇ ਦੇ ਗੱਡੀ ਦੇ ਉੱਤੇ ਗੋਲੀਆਂ ਚੱਲੀਆਂ ਸੀ, ਉਹਨੂੰ ਟਰੇਸ ਕਰਦੇ ਹੋਏ ਉਸ ਬੰਦਿਆਂ ਦਾ ਐਨਕਾਊਂਟਰ ਤੱਕ ਕੀਤਾ।
ਹੋਰ ਸਪੋਰਟ ਲਾ ਯਾਰ, ਇਹਦਾ ਹੋਰ ਸਪੋਰਟ ਲਾ, ਇਹਨੂੰ ਬੰਦ ਕਰ ਦੇ ਇਹਨੂੰ ਉਧਰੋਂ।
ਲੋ ਜੀ, ਗੱਲ ਫੇਰ ਪੁਲਿਸ ਕਮਿਸ਼ਨਰ ਦੀ ਤਾਰੀਫ ਤੱਕ ਪਹੁੰਚ ਗਈ। ਹੁਣ ਤੱਕ ਇਹ ਸਮਝ ਨਹੀਂ ਆਇਆ ਕਿ ਆਖਰਕਾਰ ਸ਼ਿਵ ਸੈਨਾ ਵਾਲਿਆਂ ਨੇ ਐਮਐਲਏ ਦੇ ਘਰ ਦੇ ਬਾਹਰ ਪਹੁੰਚ ਕੇ ਪ੍ਰਦਰਸ਼ਨ ਕੀਤਾ ਜਾਂ ਫਿਰ ਕੁਝ ਹੋਰ। ਤੁਸੀਂ ਆਪ ਹੀ ਲਾ ਲਵੋ ਅੰਦਾਜ਼ਾ। DainikMail Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।